ਉਰੀ ਚੰਦ ਸਤਜੁਰਦੇ ਮੁੰਡੇ ਦੇ ਵੱਲੋਂ ਆਪਣੀ ਹੀ ਪਤਨੀ ਤੇ ਸ਼ਰੀਆਮ ਬਾਜ਼ਾਰ ਦੇ ਵਿੱਚ ਚਾਕੂ ਚਲਾ ਦਿੱਤੇ ਗਏ ਨੇ ਘਟਨਾ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਦੋ ਦੱਸਦੇ ਇਹ ਕਿ ਕੋਠੀਆਂ ਆਪਣੇ ਨਾਮ ਕਰਵਾਉਣ ਦੇ ਲਈ ਮਾਰਕੁਟਾਈ ਕਰ ਰਿਹਾ ਸੀ ਤੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈ ਪਤਨੀ ਦਾ ਇਲਜ਼ਾਮ ਹੈ ਦੱਸਦੇ ਇਹ ਕਿ ਉਰਦਾਸਪੁਰ ਦੇ ਜੀਟੀ ਰੋਡ ਦੇ ਜਹਾਜ਼ ਚੌਂਕ ਦੇ ਨੇੜੇ ਸਤ ਹਿੰਦੂ ਸਿੰਧ ਬੈਂਕ ਦੇ ਬਾਹਰ ਉਸ ਵੇਲੇ ਅਫਰਾ ਤਫੜੀ ਮੱਚਦੀ ਹੈ ਜਦ ਇੱਕ ਨੌਜਵਾਨ ਨੇ ਕਾਰ ਦੇ ਵਿੱਚੋਂ ਉੱਤਰ ਕੇ ਇੱਕ ਮਹਿਲਾ ਤੇ ਚਾਕੂਦਨਾਵਾਰ ਸ਼ੁਰੂ ਕਰ ਦਿੱਤੇ ਔਰਤ ਨੇ ਬਚਣ ਦੀ ਕਾफी ਕੋਸ਼ਿਸ਼ ਕੀਤੀ ਹੈ ਨੇੜੇੋਂ ਲੰਘ ਰਹੇ ਹੋਰ ਨੌਜਵਾਨ ਨੇ ਹਿੰਮਤ ਕੀਤੀ ਹੈ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਮਹਿਲਾ ਤਦ ਤੱਕ ਜ਼ਖਮੀ ਹੋ ਚੁੱਕੀ ਸੀ ਬਾਅਦ ਵਿੱਚ ਨੌਜਵਾਨ ਉਥੋਂ ਫਰਾਰ ਹੋ ਜਾਂਦਾ ਹੈ ਪੁਲਿਸ ਨੂੰ ਸੂਚਨਾ ਮਿਲਦਾ ਮੌਕੇ ਤੇ ਪਹੁੰਚੀ ਮਹਿਲਾ ਨੂੰ ਗੰਭੀਰ ਸੱਟਾਂ ਆਈਆਂ ਨੇ ਉਸ ਦੀ ਕਲਾਈ ਤੇ ਪੇਟ ਦੇ ਵਿੱਚ ਚਾਕੂ ਵੱਜੇ ਨੇ ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਜਿਸ ਦੇ ਨਾਲ 2014 ਦੇ ਵਿੱਚ ਉਦ ਕਿਹਾ ਜਾ ਰਿਹਾ ਕਿ ਤਲਾਕ ਹੋਣ ਦੇ ਬਾਵਜੂਦ ਆਪਣੇ 11 ਸਾਲ ਦੇ ਬੱਚੇ ਦੇ ਭੋਗ ਵਿਖ ਦੇ ਕਾਰਨ ਉਹ ਆਪਣੇ ਘਰ ਵਾਲੇ ਦੇ ਨਾਲ ਰਹਿ ਰਹੀ ਸੀ ਇਹ ਮਹਿਲਾ ਦਾ ਇਹ ਕਹਿਣਾ ਹੈ ਪਰ 2 ਕੋਟੀਆਂ ਜੋ ਔਰਤ ਦੇ ਨਾਮ ਤੇ ਸਾਨੂੰ ਉਹਨਾਂ ਨੂੰ ਆਪਣੇ ਨਾਮ ਤੇ ਕਰਾਉਣ ਦੇ ਲਈ ਘਰ ਵਾਲਾ ਮਾਰਕੁਟਾਈ ਕਰਦਾ ਤੇ ਉਸੇ ਸਮੇਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ ਤੇ ਉਧਰ ਹੀ ਦੱਸ ਦਈਏ ਕਿ ਪਤੀ ਦਾ ਪਿਤਾ ਪੁਲਿਸ ਦੇ ਵਿੱਚ ਐਸਐਚਓ ਹੈ ਮਹਿਲਾ ਦਾ ਕਹਿਣਾ ਹੈ ਕਿ ਇਸੇ ਇਸੇ ਦੇ ਚਲਦਿਆਂ ਕੋਈ ਕਾਰਵਾਈ ਨਹੀਂ ਹੁੰਦੀ ਐ ਤੇ ਹੁਣ ਹਿੰਮਤ ਇੰਨੀ ਵੱਧ ਗਈ ਐ ਕਿ ਸ਼ਰਮਜ਼ਾਦ ਦੇ ਵਿੱਚ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਦੀ ਜਾਨ ਤੇ ਖਤਰਾ ਬਣਿਆ ਹੋਇਆ ਮੈਂ ਗੁਰਦਾਸਪੁਰਨ ਦਾਵਾ ਕਲੋਨੀ ਦੀ ਰਹਿਣ ਵਾਲੀ ਆ ਤੇ ਮੇਰਾ ਵਿਆਹ ਹੋਇਆ ਸੀ 2009 ਚ ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਤੁਹਾਨੂੰ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਮਿਊਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੰਡ ਦਾ ਹੀ ਕਹਿਣਾ ਹੈਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ ਠੀਕ ਐ ਤੇ ਅਸੀਂ ਇਕੱਠੇ ਰਹਿਣਾ ਤੇ ਫਿਰ 2000 ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ ਠੀਕ ਹੈ ਫਿਰ ਮੈਂ ਬੇਟੇ ਦੇ ਕਰਕੇ ਚਲੋ ਅਡਜਸਟਮੈਂਟ ਕਰਦੀ ਰਹੀ ਪਹਿਲਾਂ ਸੈਪਰੇਟ ਰਹੀਆਂ ਜਦੋਂ ਬੇਟਾ ਹੋਇਆ ਸੈਪਰੇਟ ਰਹੀਆਂ ਮੈਂ ਆਪਣੇ ਮਾਇਕੇ ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ ਫਿਰ ਹਸਬੰਡ ਮੇਰੇ ਨੇ ਜਿਹੜਾ ਐਕਸ ਹਸਬੰਡ ਆ ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ ਪਹਿਲਾਂ ਨੀਜ਼ੀ ਰਹਿੰਦਾ ਨਾ ਮੈਨੂੰ ਰੱਖਦਾ ਸੀ ਤੇ ਮੇਰੇ ਇਨ-ਲॉज ਨੇ ਮੈਨੂੰ ਕਰੋ ਘੜਤਾ ਹੀਗਾ ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਆ ਇੱਥੇ ਇੱਥੇ ਪਠਾਨਗੁਰ ਸ਼ਾਹਪੂਰ ਚੌਂਗ ਹੈ ਨਾ ਇਨ-ਲॉज ਦਾ ਪੁਰਾਣਾ ਜਗਾਹ ਰਹੀ ਤਰਲੇ ਮਿੰਦਾ ਕਰਕੇ ਕਿ ਬੇਟਾ ਤੇ ਨੈਣ ਤੋਂ ਮੈਨੂੰ ਉੱਥੇ ਉੱਥੇ ਰਹੀ ਆ ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ ਫਿਰ ਉਹਨਾਂ ਨੇ ਮੈਨੂੰ ਕੜਤਾ ਗਾਲਾ ਗੁਲਾ ਘੜ ਕੇ ਕਰੈਕਟਰ ਦੇ ਬਾਰੇ ਬੋਲ ਕੇ ਫਿਰ ਫਿਰ ਉਸ ਤੋਂ ਬਾਅਦ ਉਹਨ ਮੈਂ ਕੰਟੀਨਿਊਸਲੀ ਮਤਲਬ ਵਹੀ ਰਹਿੰਦੇ ਪਏ ਆ ਪਰ ਮੇਰੇ ਹਸਬੰਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਿਆ ਇੱਕ ਡ੍ਰਿੰਕ ਕਰਦੇ ਹੀ ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁੱਟਾਈ ਕਰਦੇ ਹੀ ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖੰਨਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ ਮੈਂ ਕੰਪਲੇਨ ਵੀ ਕੀਤੀ ਇੱਕ ਮੈਂ ਕੀਤੀ 14 ਜੁਲਾਈ ਨੂੰ ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ ਸਾਹਿਲ ਸ਼ਰਮਾ ਉਹਦਾ ਨਾਮ ਹਸਬੰਡ ਦਾ ਇਹ ਗਾ ਪਧਾਨ ਗੁਰਦਾਰਨ ਵਾਲਾ ਉਹ ਹੋਂ ਅਸੀਂ ਕੱਟੇ ਰਹ ਰਹੇ ਪਰ ਇਹਨੇ ਫਿਰ ਮੈਨੂੰ ਨਾ 4 4 ਅਕਤੂਬਰ ਨੂੰ ਮੈਨੂੰ ਮਾਰਿਆ ਮੈਂ ਐਮਐਲਆਰ ਕਟਵਾਈ ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ ਮੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੰਦ ਦਾ ਕਿ ਤੂੰ ਜੋ ਕਰਨਾ ਕਰ ਲਾ ਮੈਂ ਪੁਲਿਸ ਤੇ ਪੈਸੇ ਚੜਾਉਂਦੇ ਆ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਅੱਜ ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਤੇ 아이시리아 프리야 ਜਿਮ ਹੈ ਨਾ ਰੀਮ ਮਹਾਜਲ ਦਾ ਮੈਂ ਉੱਥੇ ਜਿਮ ਚਾਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹੈ ਨਾ ਉਹ ਮੇਰੇ ਪਿੱਛੇ ਆ ਗਿਆ ਉਹਨੇ ਉੱਥੇ ਮੈਨੂੰ ਮਾਰਨਾ ਗੁੱਟਣਾ ਸਟਾਰਟ ਕਰਤਾ ਫਿਰ ਉਹਨੇ ਨਾਈਫ ਗੱਡੀ ਗੱਡੀ ਚੋਂ ਤੇ ਉਹ ਉਹਦਾ ਇਹੀ ਕਹਿਣਾ ਕਿ ਦੋ ਘਾਰਾ ਕੋਠੀਆਂ ਦੋ ਉਹ ਮੇਰੇ ਨਾਮ ਹੈ ਕਿਉਂ ਮੇਰੇ ਨਾਮ ਘਾਰਿਓ ਤੇ ਰਹਿਣਾ ਵੀ ਮੈਂ ਤੇਰੇ ਨਾਲ ਜ਼ਬਰਦਸਤੀ ਤੇ ਮਾਰਕੁਟਾਈ ਵੀ ਮਤਲਬ ਤੂੰ ਸਹੀ ਜੱਜ ਮੈਂ ਤੋ ਪਹਿਲਾਂ ਸੰਧੀ ਪਰ ਇਸ ਵਾਰੀ ਮੈਂ ਨਹੀਂ ਉਹਨੂੰ ਮੈਂ ਕਿਹਾ ਕਿ ਨਹੀਂ ਮੈਂ ਤੇਰੇ ਨਾਲ ਇਹ ਨਾ ਬਹੁਤ ਹੋ ਗਿਆ ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆਰ ਪੇਟ ਤੇ ਕੰਪਲੇਨ ਮਜ਼ਰ ਪੇਲਣਾ ਵਿੱਚ ਕੀਤੀ ਹੈ ਪਰ ਮੇਰੀ ਫਿਲਹਾਲ ਨਹੀਂ ਅੱਲੇ ਕੋਈ ਕਾਰਵਾਈ ਹੋਈ ਹੁਣ ਅੱਗੇ ਪਤਾ ਨਹੀਂ ਹੁੰਦਾ ਸਰ ਮੈਂ ਇਹ ਕਹਿੰਨੀ ਹਾਂ ਕਿ ਉੱਤੇ ਕਾਰਵਾਈ ਕੀਤੀ ਜਾਏ ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ ਉਹਦੇ ਫਾਦਰ ਐ ਐਸਐਚਓ ਉਹ ਮੈਨੂੰ ਉਹਦੀ ਵੀ ਧੋਸ ਦਿੰਦਾ ਕਿੰਨੇ ਸਿੰਧ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰੇ ਸੀ ਜੀ ਦੀ ਜਾਣਕਾਰੀ ਖਾਨਾ ਮਿਲੀ ਖਾਨਾ ਜਾਣਕਾਰੀ ਮਿਲਦੇ ਇਥੇ ਮੌਕੇ ਤੇ ਪੁਝੇ ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪਤਲ ਆ ਗਈ ਸੀ ਸਾਡਾ ਤਾਂ ਥੋੜੀ ਲੱਗੀ ਜੀ ਆਪਾਂ ਮਾ ਦਾ ਸੀਸੀ ਕੈਮਰੇ ਜੋਂ ਦੀ ਫੁਟੇਜ ਇਕ ਦਵਾਈ ਆ ਤੇ ਬਾਕੀ ਤਾਂ ਤ੍ਰਤੀਸ਼ ਜਾ ਕੇ ਹਸਪਤਲ ਤੋਂ ਪਤਾ ਕਰਕੇ ਡਾਕ ਕੋਈ ਚੀਜ਼ ਕਿਆ ਨਨ ਤਖੀ ਚੀਜ਼ ਹੋ ਜਾਈ ਹੈ ਹਾਂ ਹਾਂ ਉਹ ਪਤਾ ਕਰਦੇ ਜਾ ਕੇ ਫਿਰ ਸਾਰੀ ਗੱਲ ਨੇਜੋਸ ਹਸਪਤਾਲ ਆ ਕੇ ਕਰਮਚਾਰੀ ਉਹ ਲੜਕੀ